ਨਗਰ ਨਿਵਾਸੀ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਪਿੰਡ ਭੂੰਦੜੀ ਗੈਸ ਵਾਲੀ ਫੈਕਟਰੀ ਦੇ ਵਿਰੋਧ ਵਿੱਚ ਜੋ ਧਰਨਾ ਲੱਗਿਆ ਹੋਇਆ ਹੈ, ਤਕਰੀਬਨ ਡੇਢ ਮਹੀਨੇ ਤੋਂ ਇਲਾਕੇ ਦੇ ਲੋਕ, ਨਗਰ ਦੇ ਲੋਕ ਉਸ ਧਰਨੇ ਵਿੱਚ ਬੈਠੇ ਨੇ। ਭਾਵੇਂ ਕੰਮ ਦੀ ਰੁੱਤ ਵਾਢੀਆਂ ਦਾ ਜ਼ੋਰ ਲੰਘ ਗਿਆ, ਪਰ ਧਰਨਾ ਜਾਰੀ ਹੈ। ਉਸ ਫੈਕਟਰੀ ਦੇ ਵਿਰੋਧ, ਗੈਸ ਵਾਲੀ ਫੈਕਟਰੀ ਦੇ ਵਿਰੋਧ ਵਿੱਚ ਵਾਢੀਆਂ ਦੀ ਰੁੱਤ ਵਿੱਚ ਧਰਨਾ ਜ਼ੋਰਾਂ ਸ਼ੋਰਾਂ ਤੇ ਰਿਹਾ। ਉਪਰੰਤ ਪਿਛਲੇ ਮਹੀਨੇ ਦੀ ਚੌਦਾਂ ਤਰੀਕ ਨੂੰ ਇੱਕ ਰੋਸ ਰੈਲੀ ਕੀਤੀ ਗਈ, ਬੜਾ ਭਾਰੀ ਇਕੱਠ ਹੋਇਆ। ਉਪਰੰਤ ਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ ਕੱਲ੍ਹ ਉੱਨੀ ਤਰੀਕ ਦਿਨ ਐਤਵਾਰ ਇੱਕ ਟਰੈਕਟਰ ਮਾਰਚ, ਟਰੈਕਟਰ ਰੋਸ ਮਾਰਚ ਕੱਢਿਆ ਜਾ ਰਿਹਾ ਇਲਾਕੇ ਦੇ ਪਿੰਡਾਂ ਦੇ ਵਿੱਚ। ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਟਰੈਕਟਰਾਂ ਤੇ ਕਾਲੇ ਝੰਡੇ ਲਾ ਕੇ ਰੋਸ ਵਜੋਂ ਮੋਟਰਸਾਈਕਲਾਂ ਤੇ ਕਾਲੇ ਝੰਡੇ ਲਾ ਕੇ ਆਪ ਆਪਣੇ ਕੀਮਤੀ ਕੰਮਾਂ ਨੂੰ ਛੱਡਦੇ ਹੋਏ ਟਰੈਕਟਰ ਲੈ ਕੇ ਧਰਨੇ ਵਾਲੀ ਥਾਂ ਤੇ ਕੱਲ੍ਹ ਸਾਢੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਕੱਲ੍ਹ ਨੌਂ ਵਜੇ ਤੋਂ ਇਲਾਕੇ ਦੇ ਜਿਹੜੇ ਉੱਨੀ ਪਿੰਡ ਹੈ, ਉਹਨਾਂ ਉੱਨੀਆਂ ਪਿੰਡਾਂ ਦੇ ਵਿੱਚ ਇਹ ਰੋਸ ਮੁਜ਼ਾਹਰਾ ਕੀਤਾ ਜਾਵੇ। ਜੋ ਟਰੈਕਟਰ ਰੋਸ ਰੈਲੀ ਕੀਤੀ ਜਾ ਰਹੀ ਹੈ, ਉਹ ਪਿੰਡ ਹੈ ਭੂੰਦੜੀ ਤੋਂ ਕੋਟਮਾਨ, ਗੋਰਸੀਆਂ ਤਾਰਾ ਸਿੰਘ।
ਚਲ ਬੋਲੇ।
ਅਸੀਂ ਸੰਘਰਸ਼ ਕਮੇਟੀ ਜਿਹੜੀ ਪ੍ਰਦੂਸ਼ਣ ਗੈਸ ਫੈਕਟਰੀ ਦੇ ਵਿਰੋਧ 'ਚ ਬਣੀ ਹੋਈ ਆ ਭੂੰਦੜੀ ਵੱਲੋਂ, ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਅਸੀਂ ਬਵੰਜਵਾਂ ਦਿਨ ਆ ਅੱਜ ਧਰਨੇ ਤੇ ਬੈਠਿਆਂ ਨੂੰ, ਪ੍ਰਸ਼ਾਸਨ ਨੇ, ਸਰਕਾਰ ਨੇ ਕੋਈ ਸਾਰ ਨਹੀਂ ਲਈ। ਅਸੀਂ ਇਸ ਸੰਘਰਸ਼ ਨੂੰ ਤੇਜ਼ ਕਰਨ ਵਾਸਤੇ ਕੱਲ੍ਹ ਨੂੰ ਇਲਾਕੇ ਦੇ ਲੈਵਲ ਦਾ ਬਹੁਤ ਵੱਡਾ ਜਿਹੜਾ ਟਰੈਕਟਰ ਰੋਸ ਮਾਰਚ ਕਰ ਰਹੇ ਹਾਂ, ਤਾਂ ਕਿ ਸਰਕਾਰਾਂ ਜਾਗ ਪੈਣ, ਤਾਂ ਕਿ ਜਿਹੜੀਆਂ ਪ੍ਰਸ਼ਾਸਨ ਆ ਝੂਠ ਬੋਲ ਰਿਹਾ ਉਹ ਸਹੀ ਗੱਲ ਬੋਲੇ। ਉਹ ਕਹਿੰਦਾ ਦੋ ਘਰ ਆ ਸਾਡੇ ਇੱਥੇ, ਸਤਾਰਾਂ ਅਠਾਰਾਂ ਘਰ ਆ ਜਿਹੜੇ ਬਿਲਕੁਲ ਨਾਲ ਹੈ ਤੇ ਨਾਲ ਹੀ ਸਕੂਲ ਹੈ। ਅਸੀਂ ਇਸ ਸੰਘਰਸ਼ ਨੂੰ ਤੇਜ਼ ਵਾਸਤੇ ਕੱਲ੍ਹ ਸਾਰੇ ਇਲਾਕੇ ਦਾ ਡੇਢ ਦੋ ਸੌ ਟਰੈਕਟਰ ਨਾਲ ਕਾਲੀਆਂ ਝੰਡੀਆਂ ਲਾ ਕੇ ਰੋਸ ਮਾਰਚ ਕੱਢਣਾ। ਜੇ ਇਸ ਪ੍ਰਸ਼ਾਸਨ ਫੇਰ ਨਹੀਂ ਵੀ ਸੁਣਦਾ ਤਾਂ ਇਸ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਸਾਰੇ ਪਿੰਡ ਨੇ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਜਿਹੜਾ ਵੋਟਾਂ ਦਾ ਬਾਈਕਾਟ, ਲੋਕ ਸਭਾ ਦੀਆਂ ਵੋਟਾਂ ਦਾ ਬਾਈਕਾਟ ਪਹਿਲਾਂ ਹੀ ਕੀਤਾ ਹੋਇਆ। ਸੋ ਵੀਰੋ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਸਾਰੇ ਜਿੱਥੋਂ ਤੱਕ ਵੀਡੀਓ ਦੀ ਅ- ਆਵਾਜ਼ ਜਾਊਗੀ, ਬੇਨਤੀ ਹੈ ਵੀ ਸਾਡੇ ਨਾਲ ਰਲੋ। ਚਲੋ ਜੀ।
ਸਵੇਰੇ ਸਾਢੇ ਅੱਠ ਵਜੇ ਧਰਨੇ ਵਾਲੀ ਜਗ੍ਹਾ ਤੋਂ ਟਰੈਕਟਰ ਮਾਰਚ ਸ਼ੁਰੂ ਹੋਊਗਾ ਜੀ। ਭੂੰਦੜੀ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਕੋਟਮਾਨ ਪਿੰਡ, ਕੋਟਮਾਨ ਪਿੰਡ ਤੋਂ ਗੋਰਸੀਆਂ ਕਾਦਰ ਬਖਸ਼, ਕਾਦਰ ਕਾਦਰ ਬਖਸ਼ ਤੋਂ ਤਲਵਾੜਾ, ਤਲਵਾੜੇ ਤੋਂ ਸ਼ੇਖ ਕੁਤਬ, ਸ਼ੇਖ ਕੁਤਬ ਤੋਂ ਭੈਣੀ ਰਾਈਆਂ ਜੀ, ਭੈਣੀ ਰਾਈਆਂ ਤੋਂ ਸਿੱਧਮੜ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਸਲੇਮਪੁਰਾ, ਸਲੇਮਪੁਰ ਤੋਂ ਭਮਾਲ, ਭਮਾਲ ਤੋਂ ਕੀੜੀ, ਕੀੜੀ ਤੋਂ ਮਦਾਰਪੁਰਾ, ਮਦਾਰਪੁਰਾ ਤੋਂ ਰਾਊਵਾਲ, ਰਾਊਵਾਲ ਤੋਂ ਖਦਾਈ ਚੱਕ, ਖਦਾਈ ਚੱਕ ਤੋਂ ਗੋਰਸੀਆਂ ਮੱਖਣ, ਗੋਰਸੀਆਂ ਮੱਖਣ ਤੋਂ ਭਰੋਵਾਲ ਕਲਾਂ, ਭਰੋਵਾਲ ਕਲਾਂ ਤੋਂ ਭਰੋਵਾਲ ਖੁਰਦ, ਭਰੋਵਾਲ ਖੁਰਦ ਤੋਂ ਪੜੈਣ, ਪੜੈਣ ਤੋਂ ਆਲੀਵਾਲ, ਆਲੀਵਾਲ ਤੋਂ ਹੁੰਦਾ ਹੋਇਆ ਗੁਰਾਹੂਰ ਗੇਟ ਤੋਂ ਗੁਰਾਹੂਰ ਪਿੰਡ, ਗੁਰਾਹੂਰ ਪਿੰਡ ਤੋਂ ਲੀਹਾਂ, ਲੀਹਾਂ ਤੋਂ ਬਾਅਦ ਭੂੰਦੜੀ ਬਾਜ਼ਾਰ ਵਿੱਚ ਦੀ ਫਿਰ ਸਾਰੇ ਪਿੰਡ ਦਾ ਮਾਰਚ ਕਰਕੇ ਫਿਰ ਟਰੈਕਟਰ ਦੀ ਸਮਾ- ਟਰੈਕਟਰ ਮਾਰਚ ਦੀ ਸਮਾਪਤੀ ਕੀਤੀ ਜਾਊਗੀ। ਅਸੀਂ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਜਗਾਉਣਾ ਚਾਹੁੰਦੇ ਹਾਂ, ਹਜੇ ਤੱਕ ਜਾਗੇ ਨਹੀਂ ਗੇ। ਟਰੈਕਟਰ ਮਾਰਚ ਦੇ ਸਾਡੇ ਮਾਰਚ ਕੱਢਣ ਨਾ, ਜੇ ਉਹ ਨਾ ਜਾਗੇ ਤਾਂ ਫਿਰ ਇਦੂ ਵੱਡਾ ਕੋਈ ਅਸੀਂ ਇਕੱਠ ਕਰਾਂਗੇ ਜਾਂ ਵੱਡਾ ਅਸੀਂ ਅ, ਸੰਘਰਸ਼ ਨੂੰ ਤੇਜ਼ ਕਰਕੇ ਅ, ਅ, ਤੇਜ਼ ਕਰਨ ਲਈ ਕੋਈ ਅਗਲਾ ਐਕਸ਼ਨ ਮਿਥਿਆ ਜਾਊਗਾ ਸੰਘਰਸ਼ ਕਮੇਟੀ ਦੀ ਰਾਏ ਦੇ ਨਾਲ।
ਉਹ ਜੋ ਇਹ ਦੱਸੀਆਂ ਗੱਲਾਂ ਕਮੇਟੀ ਨੇ, ਉਹ ਜੋ ਤੁਹਾਡੀ ਫੈਕਟਰੀ ਬਣ ਰਹੀ ਹੈ, ਮੈਂ ਤੁਹਾਨੂੰ ਦਿਖਾ ਦਿੰਨਾ। ਇਹ ਜੋ ਫੈਕਟਰੀ ਹੈਗੀ ਆ, ਆ ਤੇ ਮੈਂ ਕੈਮਰਾ ਜ਼ੂਮ ਕਰਦਾ, ਔਰ ਇਹ ਨਗਰ ਕਮੇਟੀ ਪਿਛਲੇ ਲਗਭਗ ਬਵੰਜਾ ਤਰਵੰਜਾ ਦਿਨ ਤੋਂ ਬੈਠੀ ਆ। ਆਹ ਘਰ ਬਿਲਕੁਲ ਨਾਲ ਨੇ, ਆਹ ਘਰ ਬਿਲਕੁਲ ਨਾਲ ਨੇ।